ਹਾਂਜੀ ਸੋਹਣਿਓ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਤੇਜ ਟਰੈਕਟਰ ਵੱਲੋਂ ਇੰਡੋ ਫਾਰਮ ਦੇ ਜਿਹੜੇ ਆਥੋਰਾਈਜ਼ਡ ਡੀਲਰ ਨੇ ਨਾਭਾ, ਮਲੇਰਕੋਟਲਾ, ਧੂਰੀ, ਉਹਨਾਂ ਵੱਲੋਂ ਪੰਜਾਹ ਹਜ਼ਾਰ ਇੰਡੋ ਫਾਰਮ ਦੇ ਹਰੇਕ ਟਰੈਕਟਰ ਤੇ ਸਕੀਮ ਆਫਰ ਦਿੱਤੀ ਜਾ ਰਹੀ ਆ, ਛੋਟ ਦਿੱਤੀ ਜਾ ਰਹੀ ਆ, ਜਿਹੜਾ ਮਸਤੂਆਣਾ ਸਾਹਿਬ ਵਿਖੇ ਸਾਲਾਨਾ ਉੱਥੇ ਮੇਲਾ ਲੱਗਦਾ ਜਾਂ ਬਰਸੀ ਮਨਾਈ ਜਾਂਦੀ ਆ। ਸੋ ਆਜੋ, ਵੀਡੀਓ ਤੁਹਾਨੂੰ ਕਰਾਉਂਦੇ ਆ ਦਰਸ਼ਨ। ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਨੇ ਇੰਡੋ ਫਾਰਮ ਟਰੈਕਟਰ ਦੇ, ਕੀ ਇਹਦੇ 'ਚ ਗੱਲਬਾਤ ਹੈ, ਕੀ ਇਹਦੇ 'ਚ ਕਲਾ ਹੈ। ਆ ਜਿਹੜੇ ਮੇਰੇ ਪਿੱਛੇ ਟਰੈਕਟਰ ਖੜੇ ਨੇ, ਇੱਕ ਖੜਾ ਤੀਹ ਪਚਵੰਜਾ, ਇੱਕ ਖੜਾ ਤੀਹ ਸੱਠ। ਇੱਕ ਉਹ ਕੈਟਾਗਰੀ ਪਚਵੰਜਾ ਦਾ ਟਰੈਕਟਰ ਆ, ਆਹ ਕੈਟਾਗਰੀ ਸੱਠ ਦਾ ਟਰੈਕਟਰ ਆ। ਇੱਕ ਤਿੰਨ ਸਿਲੰਡਰ ਆਉਂਦਾ, ਉਹਦੇ ਲਈ ਆਪਾਂ ਵੱਖਰੀ ਵੀਡੀਓ ਕਰ ਲਾਂਗੇ। ਸੋ ਮੁੱਢ ਤੋਂ ਆ ਜਾਓ, ਤੁਹਾਨੂੰ ਸਾਰਾ ਕੁਝ ਆਪਾਂ ਕਲੀਅਰ ਕਰ ਦੇਣਾ ਦੋਹਾਂ ਦਾ ਬਰਾਬਰ ਖੜਾ ਕੇ ਵੀ ਇਹਨਾਂ ਦੇ ਵਿੱਚ ਗੱਲਬਾਤ ਕੀ ਕੀ ਆ। ਮੇਨ ਫੈਕਟ ਕੀ ਆ ਇਸ ਵੀਡੀਓ ਦਾ ਕਿ ਜਿਹੜਾ ਪ੍ਰਾਈਸ ਆ ਇੰਡੋ ਫਾਰਮ ਦਾ, ਉਹ ਬਹੁਤ ਰੀਜ਼ਨੇਬਲ ਆ। ਮੈਂ ਤੇਜ ਟਰੈਕਟਰ ਜਿਹੜੀ ਇਹਨਾਂ ਦੀ ਨਾਭਾ ਡੀਲਰਸ਼ਿਪ ਆ, ਨਾਭਾ, ਮਲੇਰਕੋਟਲਾ ਦੇ ਧੂਰੀ ਦੇ ਆਥੋਰਾਈਜ਼ਡ ਡੀਲਰ ਨੇ, ਇਹਨਾਂ ਦਾ ਨੰਬਰ ਸਕਰੀਨ ਤੇ ਡਿਸਪਲੇ ਹੋ ਰਿਹਾ, ਉਹਨਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਲੈਣ ਵਾਸਤੇ, ਉੱਥੇ ਖੜਾ। ਇਹਦਾ ਜਿਹੜਾ ਮੇਨ ਰੀਜ਼ਨ ਆ ਕਿ ਵਿਕਦਾ ਕਿਉਂ ਆ, ਇੱਕ ਤਾਂ ਕਮਰਸ਼ੀਅਲੀ ਬਹੁਤ ਸਕਸੈਸਫੁਲ ਆ, ਬੁੱਲ ਵਾਲਾ ਟਰੈਕਟਰ ਆ, ਕੋਈ ਇਹਦੇ ਪਲੈਨਟਰੀ ਸਿਸਟਮ ਨਹੀਂ, ਡੀਆਈ ਚ ਆਉਂਦਾ, ਕੋਈ ਬੀਐਸ ਵਾਲਾ ਚਾਰ ਵਾਲਾ ਸੀਨ ਨਹੀਂ। ਜਿਹੜੀ ਪਾਵਰ ਤੇ ਪਰਫਾਰਮੈਂਸ ਆ, ਉਹ ਤੁਹਾਨੂੰ ਸੱਠ ਪਾਵਰ ਵਾਲੀ ਉਹ ਮਿਲ ਜਾਣੀ ਆਲਮੋਸਟ ਆਲਮੋਸਟ। ਸੋ ਇਸ ਕਰਕੇ ਅਗਲੀ ਗੱਲ ਆ ਵੀ ਇਹ ਜਿਹੜਾ ਟਰੈਕਟਰ ਆ, ਇਸ ਪ੍ਰਾਈਸ ਰੇਂਜ ਦੇ ਵਿੱਚ ਲੋਕਲ ਜਿੰਨੇ ਬ੍ਰਾਂਡ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਇੰਡੋ ਫਾਰਮ ਨਾਲ ਕੰਪੇਅਰ ਕਰਦੇ ਆ ਨਾਰਮਲੀ, ਉਹਨਾਂ ਦੇ ਵਿੱਚ ਸਭ ਤੋਂ ਘੱਟ ਕੰਪਲੇਂਟ, ਮਤਲਬ ਕਿ ਜ਼ੀਰੋ ਪਰਸੈਂਟੇਜ ਕੰਪਲੇਂਟ ਆ। ਇਹਦੀ ਜਿਹੜੀ ਲਾਈਫ ਤੇ ਰਿਲਾਇਬਿਲਟੀ ਆ, ਉਹ ਇਹਦੇ ਕੰਪੈਰੀਟਿਵ ਟਰੈਕਟਰਾਂ ਨਾਲੋਂ ਬਹੁਤ ਜ਼ਿਆਦੀ ਆ। ਆਜੋ ਕਰਾਉਂਦੇ ਆ ਦਰਸ਼ਨ। ਹਾਂਜੀ ਸੋਹਣਿਓ, ਆ ਹੈਗਾ ਜੀ ਤੀਹ ਪਚਵੰਜਾ, ਆ ਹੈਗਾ ਜੀ ਤੀਹ ਸੱਠ। ਇਹ ਜਿਹੜਾ ਟਰੈਕਟਰ ਆ ਤੁਸੀਂ ਦੇਖ ਰਹੇ ਹੋ, ਇਹ ਪਚਵੰਜਾ ਕੈਟਾਗਰੀ ਦਾ ਟਰੈਕਟਰ ਆ, ਇਹ ਸੱਠ ਕੈਟਾਗਰੀ ਦਾ ਟਰੈਕਟਰ ਆ। ਇਹਨਾਂ ਦਾ ਟਾਇਰ ਸਾਈਜ਼ ਸੇਮ ਆ। ਟਾਇਰਾਂ ਦੀ ਜੇ ਮੈਂ ਗੱਲ ਕਰ ਲਾਂ, ਸੋਲਾਂ ਦੇ ਟਾਇਰ ਆ, ਅਗਲੇ ਹੈਗੇ ਆ ਸੱਤ ਪੰਜਾਹ ਦੇ, ਦੋਨਾਂ ਦੇ ਸੇਮ ਆ। ਦੋਨਾਂ ਦਾ ਚਾਰ ਸਿਲੰਡਰ ਡੀਆਈ ਇੰਜਨ ਆ, ਕੋਈ ਇਹਨਾਂ ਦੇ ਵਿੱਚ ਬੀਐਸ ਫੋਰ ਵਾਲੀ ਦਿੱਕਤ ਨਹੀਂ। ਤੇ ਆਲਮੋਸਟ ਆਲਮੋਸਟ ਇਹ ਟਰੈਕਟਰ ਸੇਮ ਨੇ, ਸਿਰਫ ਇਹਨਾਂ 'ਚ ਪੰਜ ਪਾਵਰ ਦਾ ਫਰਕ ਆ ਤੇ ਇਹ ਡੀਆਈ ਕੈਟਾਗਰੀ ਦੇ ਵਿੱਚ ਆਉਂਦੇ ਨੇ। ਹੁਣ ਆਪਾਂ ਸ਼ੁਰੂ ਕਰ ਲਈਏ ਦੋਹਾਂ ਨੂੰ ਵਾਢਾ ਧਰ ਕੇ ਅੱਗੇ ਤੋਂ। ਐਡਜਸਟੇਬਲ ਹਿੱਸਾ, ਤਾਕਤਵਰਧਕ ਸਟੀਅਰਿੰਗ, ਡਬਲ ਐਕਟਿੰਗ ਵਾਲਾ, ਚਾਰ ਸਿਲੰਡਰ ਤੇ ਚਾਰ ਹਜ਼ਾਰ ਅਠਾਸੀ ਸੀਸੀ ਦਾ ਇੰਜਣ ਆ। ਦੋ ਸੌ ਪੰਦਰਾਂ ਤੋਂ ਲੈ ਕੇ ਢਾਈ ਸੌ ਨਿਊਟਨ ਮੀਟਰ ਦਾ ਇਹ ਟਾਰਕ ਕੱਢਦੇ ਨੇ ਤੇ ਮੇਰਾ ਖਿਆਲ ਆ ਇੱਕ ਸੌ ਪੰਜ ਇੱਕ ਸੌ ਅਠਾਰਾਂ ਦਾ ਇਹਨਾਂ ਦਾ ਬੋਰ ਸਟ੍ਰੋਕ ਆ। ਹੁਣ ਆਪਾਂ ਗੱਲ ਕਰ ਲਈਏ ਇਹਦੀ ਮੇਨ, ਜਿਹੜੀ ਆਪਾਂ ਆਲਵੇਜ਼ ਗੱਲ ਕਰਦੇ ਰਹਿੰਦੇ ਆ, ਰਿਲਾਇਬਿਲਟੀ ਦੀ। ਜੇ ਇਸ ਪਾਵਰ ਸੈਗਮੈਂਟ ਦੇ ਵਿੱਚ ਆਪਾਂ ਗੱਲ ਕਰੀਏ, ਇੰਨੀ ਰਿਲਾਇਬਿਲਟੀ ਯਾਰ, ਇੰਨੀ ਕੁਆਲਿਟੀ ਤੁਹਾਨੂੰ ਹੋਰ ਜਿਹੜੇ ਬ੍ਰਾਂਡ ਉਹ ਨਹੀਂ ਦਿੰਦੇ।
ਅਲੱਗ ਪੰਪ ਆ, ਆ ਪਿਛਲਾ ਪੰਪ ਆ ਗਿਆ, ਸਟਾਰਟਰ ਟੌਪ ਦਾ ਆ, ਤੁਸੀਂ ਦੇਖੀ ਜਾਓ, ਤੇ ਫੋਰ ਸਿਲੰਡਰ ਇੰਜਨ ਹੋ ਗਿਆ। ਹੁਣ ਆ ਜੀ ਇਹਦੇ ਥੋੜਾ ਜਿਹਾ ਆਪਾਂ ਪਿਛਲੇ ਪਾਸੇ ਨੂੰ, ਆ ਤੁਸੀਂ ਪਲੇਟਫਾਰਮ ਦੇਖ ਸਕਦੇ ਹੋ, ਟੌਪ ਦਾ ਪਲੇਟਫਾਰਮ ਦਿੱਤਾ ਕੰਪਨੀ ਨੇ। ਦੋਨੇ ਪਾਸੇ ਚੜਨ ਨੂੰ ਜੁਗਾੜ ਆ, ਇੱਧਰਲੇ ਪਾਸਿਓਂ ਵੀ ਚੜ ਸਕਦੇ ਹੋ, ਪਰਲੇ ਪਾਸਿਓਂ ਵੀ ਚੜ ਸਕਦੇ ਹੋ। ਠੀਕ ਆ ਜੀ। ਹੁਣ ਆਪਾਂ ਆ ਜਾਈਏ ਇਹਦੇ ਗੇਅਰ ਦੀਆਂ ਸਪੀਡਾਂ ਤੇ। ਇਹ ਹੈਗਾ ਜੀ ਚਾਰ ਅੱਗੇ ਨੂੰ ਤੇ ਬੈਕ ਆ ਆ ਗਿਆ ਇਹਦਾ ਲੋ ਹਾਈ, ਤੇ ਜਿਹੜਾ ਆਹ ਗੇਅਰ ਇਹਦਾ ਆ ਜਾਂਦਾ ਆਹ ਵਾਲਾ, ਇਹ ਆ ਜਾਂਦਾ ਇਹਦਾ ਘੋੜਾ ਗੇਅਰ। ਘੋੜਾ ਗੇਅਰ ਕੀ ਹੁੰਦਾ ਕਿ ਕਰੀਪਰ ਸਪੀਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਇਹ ਕਿਹੜਾ ਟਰੈਕਟਰ ਹੈ, ਕਰੀਪਰ ਸਪੀਡ ਵਾਲਾ ਟਰੈਕਟਰ ਆ। ਪਹਿਲੇ ਲੋ ਦੇ ਵਿੱਚ ਇਹਦੀ ਸਪੀਡ ਆ ਜਿਹੜੀ ਉਹ ਕਰੀਪਰ ਹੋ ਜਾਂਦੀ ਆ, ਤੇ ਸੁਪਰ ਸੀਡਰ ਤੇ, ਰੋਟਾਵੇਟਰ ਤੇ, ਤੂੜੀ ਵਾਲੀ ਮਸ਼ੀਨ ਤੇ ਜਿਹੜੀ ਤੁਹਾਡੀ ਆਹ ਕਲੱਚ ਲੱਤ ਤੋੜ ਦਿੰਦੀ ਆ, ਉਹਦੀ ਤੁਹਾਨੂੰ ਬਿਲਕੁਲ ਸਮੱਸਿਆ ਨਹੀਂ ਆਉਣੀ। ਪੂਰੀ ਸਪੀਡ ਟਰੈਕਟਰ ਦੀ ਜਿਹੜੀ ਉਹ ਘੱਟ ਹੋ ਜਾਂਦੀ ਆ, ਕੋਈ ਕਿਸੇ ਕਿਸਮ ਦੀ ਜਿਹੜੀ ਸਮੱਸਿਆ ਉਹ ਹੈ ਨਹੀਂ। ਇਹ ਇਹਦਾ ਮੇਨ ਐਡਵਾਂਟੇਜ ਆ। ਤੇ ਤੁਸੀਂ ਆਹ ਕੁਆਲਿਟੀ ਦੇਖ ਸਕਦੇ ਹੋ ਆਹ ਲੀਵਰਾਂ ਦੀ, ਕਿੱਦਾਂ ਇੱਥੇ ਸਾਰੀ ਫਿਨਿਸ਼ਿੰਗ ਆ। ਮਤਲਬ ਸਪੀਡ ਪੱਖ ਤੋਂ ਮੈਨੂੰ ਪੂਰਾ ਇਹ ਪਰਫੈਕਟ ਲੱਗਿਆ। ਜਿਵੇਂ ਉਣਹੱਤਰ ਦੀਆਂ ਸਪੀਡਾਂ ਨੇ, ਪਝੱਤਰ ਸੌ ਦੀਆਂ ਸਪੀਡਾਂ ਨੇ, ਬਿਲਕੁਲ ਉਸ ਕਿਸਮ ਦੀਆਂ ਇਹਦੀਆਂ ਸਪੀਡਾਂ ਆ ਜਾਂਦੀਆਂ ਨੇ। ਅਗਲੀ ਗੱਲ ਮੈਂ ਥੋੜੀ ਜਿਹੀ ਐਡ ਆਨ ਕਰੂੰਗਾ ਵੀ ਜਿਹੜਾ ਇਹ ਮਾਡਲ ਨੇ, ਇਹ ਖੇਤੀ ਦੇ ਨਾਲ ਨਾਲ ਜਿਹੜਾ ਕਮਰਸ਼ੀਅਲ ਕੰਮ ਆ, ਜਿੱਦਾਂ ਟਰਾਲੀ ਹੋ ਗਈ, ਭੱਠੇ ਤੇ ਇੱਟਾਂ ਢੋਣੀਆਂ ਨੇ, ਲੋਕ ਵੈਸੇ ਤਾਂ ਬੜੇ ਨਾਂ ਲੈਂਦੇ ਨੇ ਜੀ ਫਲਾਣਾ ਟਰੈਕਟਰ ਆਏ ਆ। ਕੋਈ ਕੰਮ ਵੱਡਾ ਛੋਟਾ ਨਹੀਂ, ਸਾਰੇ ਕੰਮ ਬਰਾਬਰ ਨੇ। ਕੰਮ ਲੈਣ ਵਾਸਤੇ, ਕਮਾਈ ਕਰਨ ਵਾਸਤੇ ਹੀ ਆਪਾਂ ਟਰੈਕਟਰ ਲੈਂਦੇ ਆ। ਭੱਠੇ ਤੇ ਲੈਣਾ, ਮਿੱਟੀ ਢੋਣ ਨੂੰ ਲੈਣਾ, ਕੋਈ ਦਰਿਆਵਾਂ ਚੋਂ ਰੇਤਾ ਲੈਣ ਨੂੰ ਲੈਣਾ, ਮੈਂ ਕਹਿੰਦਾ ਬੈਸਟ ਟਰੈਕਟਰ ਆ। ਉਹ ਕਿਉਂ ਆਪਾਂ ਪਿੱਛੇ ਆ ਜਾਈਏ, ਦੇਖੋ ਆਇਲ ਮਸਟ ਬ੍ਰੇਕ ਤੁਹਾਨੂੰ ਮਿਲਣਗੇ, ਤੇਲ ਬ੍ਰੇਕਾਂ, ਤੇ ਟਿਊਬਾਂ ਤੁਸੀਂ ਦੇਖੋ ਵੀ ਕਿੰਨੀਆਂ ਨਿੱਗਰ ਨੇ ਇਹਦੀਆਂ। ਬੁੱਲ ਵਾਲਾ ਟਰੈਕਟਰ ਆ ਸਿੰਪਲ, ਕੋਈ ਇਹਦੇ ਚ ਐਪੀਸਾਈਕਲਿਕ ਵਾਲਾ ਤੁਹਾਨੂੰ ਝੰਜਟ ਨਹੀਂ। ਆਹ ਸਾਰੀ ਐਕਸੈਸਰੀ, ਕੋਈ ਹੁੱਕ ਨਹੀਂ ਬਾਅਦ ਚ ਲਾਉਣ ਦੀ ਲੋੜ, ਹੁੱਕ ਪੂਰੀ ਨਿੱਗਰ ਆ। ਥ੍ਰੀ ਲਿੰਕੇਜ ਤੁਸੀਂ ਦੇਖ ਸਕਦੇ ਹੋ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਠੀਕ ਆ ਜੀ, ਡਬਲ ਕਲੱਚ ਆ। ਤੇ ਮਤਲਬ ਕਮਰਸ਼ੀਅਲੀ ਇਹ ਇੰਨਾ ਸਕਸੈਸਫੁਲ ਟਰੈਕਟਰ ਆ, ਕਿਉਂਕਿ ਕਮਰਸ਼ੀਅਲ ਕੰਮਾਂ ਤੇ ਜ਼ਿਆਦਾਤਰ ਆਪਾਂ ਟਰੈਕਟਰ ਉਹੀ ਲੈਂਦੇ ਆ ਜਿਹੜਾ ਪਿੱਛੋਂ ਬੁੱਲ ਵਾਲਾ ਹੁੰਦਾ। ਐਪੀਸਾਈਕਲਿਕ ਵਾਲਾ ਟਰੈਕਟਰ ਓਵਰਆਲ ਆ ਜਿਹੜਾ ਉਹ ਭਾਰਾ ਰਹਿੰਦਾ। ਹੁਣ ਪਿੱਛੋਂ ਆਪਾਂ ਫੈਂਡਰ ਦੇਖ ਲਓ, ਲੈ ਪੂਰੇ ਨਿੱਗਰ ਫੈਂਡਰ ਨੇ, ਕੋਈ ਤੁਹਾਨੂੰ ਲੈ ਕੇ ਆ ਜਿਹੜਾ ਪੈਸਾ ਉਹ ਲਾਉਣ ਦੀ ਲੋੜ ਨਹੀਂ, ਹਨਾ। ਹੁਣ ਅਗਲੀ ਗੱਲ ਆ ਗਈ ਜਿਹੜਾ ਮੇਰੇ ਵਾਲਾ ਐਕਸਪੀਰੀਅੰਸ ਆ। ਜਿੰਨਾ ਕੁ ਮੈਂ ਐਕਸਪੀਰੀਅੰਸ ਕੀਤਾ ਇਹ ਨਵੇਂ ਟਰੈਕਟਰਾਂ ਤੇ, ਹਜ਼ਾਰ ਘੰਟੇ ਤੱਕ ਮੈਂ ਇਹ ਚਲਾ ਕੇ ਦੇਖਿਆ ਹੋਇਆ, ਕਿਸੇ ਬੰਦੇ ਕੋਲ ਸੀ, ਇੱਕ ਨਹੀਂ ਦੋ ਤਿੰਨ ਟਰੈਕਟਰ ਸੀ, ਹਜ਼ਾਰ ਹਜ਼ਾਰ ਘੰਟੇ ਤੇ ਜੇ ਕੋਈ ਟਰੈਕਟਰ ਨੂੰ ਪ੍ਰੋਬਲਮ ਆਉਣੀ ਹੁੰਦੀ ਆ ਨਾ, ਉਹ ਇੱਕ ਹਜ਼ਾਰ ਘੰਟੇ ਤੱਕ ਆ ਜਾਂਦੀ ਆ। ਇੱਕ ਹਜ਼ਾਰ ਘੰਟਾ ਇਹ ਚੱਲਿਆ, ਇਹਨੂੰ ਕੋਈ ਸਮੱਸਿਆ ਨਹੀਂ ਆਈ। ਜਿੰਨੀ ਕੁ ਟਾਇਰਾਂ ਦੀ ਘਸਾਈ ਹੋਣੀ ਹੁੰਦੀ ਆ ਉਨੀ ਕੁ ਘਸਾਈ ਹੋ ਗਈ, ਤੇਲ ਕਾਲਾ ਕਰਤਾ ਉਹ ਬਦਲਣਾ ਹੀ ਬਦਲਣਾ, ਉਸ ਕੈਜੂਅਲ ਮੇਨਟੇਨੈਂਸ 'ਚ ਆਉਂਦਾ। ਮਤਲਬ ਰਿਲਾਇਬਿਲਟੀ ਪੱਖ ਤੋਂ ਜੇ ਆਪਾਂ ਦੇਖੀਏ ਬੈਸਟ ਟਰੈਕਟਰ ਆ, ਕਿਉਂਕਿ ਜਿਹੜਾ ਇੰਡੋ ਫਾਰਮ ਆ ਇਹਦੀ ਸਾਰੀ ਢਲਾਈ ਆਪਣੀ ਆ, ਅੱਗੇ ਤੋਂ ਲੈ ਕੇ ਪਿੱਛੇ ਤੱਕ ਜਿੰਨੇ ਪਾਰਟਸ ਇਹ ਬਣਾਉਂਦੇ ਨੇ, ਸਾਰਾ ਇੰਡੋਫਾਰਮ ਆਪ ਬਣਾਉਂਦਾ ਹੈ। ਇੱਕ ਵਾਹਦ ਟਰੈਕਟਰ ਆ ਕਿ ਜਿਹਦਾ ਕੋਈ ਸਮਾਨ ਆ ਜਿਹੜਾ ਉਹ ਬਾਹਰੋਂ ਨਹੀਂ ਲਿਆ ਜਾਂਦਾ, ਸਾਰਾ ਇਹ ਆਪ ਬਣਾਉਂਦੇ ਆ। ਸੋ ਇੰਜਣ ਪੱਖ ਤੋਂ ਪੂਰਾ ਟੌਪ ਦਾ ਟਰੈਕਟਰ ਆ, ਗੇਅਰ ਪੱਖ ਤੋਂ ਪੂਰਾ ਟੌਪ ਦਾ, ਕਲੱਚ ਪੂਰੀ ਨਿੱਗਰ ਆ, ਲੁੱਕ ਦੀ ਇੱਕ ਪਲੇਟ ਆਉਂਦੀ ਆ। ਅਗਲੀ ਗੱਲ ਆ ਗਈ ਇਹਦੀ weight ਦੀ। ਇਹਨੂੰ ਵੀ ਦਿਖਾ ਦਿੰਦੇ ਆ ਵੀ ਇੱਕੇ ਮਾਇਆ ਇਹ। ਚੁੱਲ੍ਹਾ ਦੇਖੋ, ਲੰਬਾਈ ਹੋਣ ਕਰਕੇ ਇੰਨਾ ਨਿੱਗਰ ਆ ਵੀ ਤੁਹਾਨੂੰ ਕਦੇ ਇਹਦੇ weight ਲਾਉਣ ਦੀ ਲੋੜ ਨਹੀਂ ਪੈਣੀ, ਨਾ ਇਹ ਕਿਸੇ ਪੱਖ ਤੋਂ ਜਾ ਕੇ ਮੂਹਰੋਂ ਉੱਠੇ। ਭਾਵੇਂ ਤੁਸੀਂ ਸੁਪਰ ਸੀਡਰ ਪਾ ਲਓ, ਭਾਵੇਂ ਤੁਸੀਂ ਟਰਾਲੀ ਪਾ ਲਓ, ਜਾਂ ਕੋਈ ਵੀ ਐਕਸ ਵਾਈ ਜ਼ੈਡ ਕੋਈ ਵੀ ਇੰਪਲੀਮੈਂਟ ਤੁਸੀਂ ਪਾ ਲਓ, ਇਹਦੇ 'ਚ ਸਾਰਿਆਂ ਨਾਲੋਂ ਵੱਡਾ ਐਡਵਾਂਟੇਜ ਆ ਕਿ ਉੱਠਣਾ ਨਹੀਂ ਇਹਨੇ ਕਿਸੇ ਪੱਖ ਤੋਂ ਜਾ ਕੇ, ਨਾ ਤੁਹਾਨੂੰ weight ਲਾਉਣ ਦੀ ਲੋੜ ਆ, ਮਤਲਬ ਕਿ ਬੈਲੈਂਸ ਇਦਾਂ ਦਾ ਇੰਜਣ ਦਾ। ਹੁਣ ਆਹ ਥੱਲਿਓਂ ਦੇਖ ਲਓ ਵੀ ਇਹ ਇਹ ਜਿਹੜਾ ਡਿਜ਼ਾਈਨ ਆ ਨਾ ਇੰਡੋ ਦਾ, ਇਹ ਕਦੇ ਕਿਸੇ ਨਾਲ ਰਲਦਾ ਨਹੀਂ। ਆਮ ਤੌਰ ਤੇ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿੰਨੇ ਲੋਕਲ ਟਰੈਕਟਰ ਨੇ ਆਲਮੋਸਟ ਆਲਮੋਸਟ ਹੈ ਕੀ ਆ, ਅੱਗਿਓਂ ਉਨਾਹਠ ਗਿਆਰਾਂ ਕਰਤਾ ਡੀਆਈ, ਪਿੱਛੋਂ ਸਾਰਾ ਬਣਿਆ ਧਣਿਆ ਸਵਰਾਜ ਵਾਲਾ ਢਾਂਚਾ। ਆਹ ਦੇਖੋ, ਕਲੱਚ ਤੋਂ ਇਹ ਬਿਲਕੁਲ ਵੱਖਰਾ ਡਿਜ਼ਾਈਨ ਆ, ਕਿਉਂਕਿ ਢਲਾਈ ਆਪ ਕਰਦੇ ਆ ਸਾਰੀ। ਆਹ ਦੇਖੋ, ਬਿਲਕੁਲ ਵੱਖਰਾ ਡਿਜ਼ਾਈਨ ਆ ਸਾਰਾ, ਇੱਥੋਂ ਲੈ ਕੇ ਆ ਜਿਹੜਾ ਬੈਲ ਹਾਊਸਿੰਗ ਆ, ਜਿਵੇਂ ਲੋਕ ਕਹਿੰਦੇ ਆ ਵੀ ਟਰੈਕਟਰ ਟੁੱਟ ਜਾਂਦਾ, ਮਤਲਬ ਇਹ ਨਹੀਂ ਬੈਲ ਤੋਂ ਟਰੈਕਟਰ ਟੁੱਟ ਜੂਗਾ। ਤੁਸੀਂ ਆਹ ਹਾਂਡੀ ਦੇਖੋ ਕਿੰਨੀ ਮਜ਼ਬੂਤ ਹੈ ਇਹਦੀ, ਆਹ ਵਾਲੀ ਪੂਰੀ ਨਿੱਗਰ ਹਾਂਡੀ ਆ, ਟਰੱਕ ਵਰਗਾ ਇੰਜਣ ਆ ਪਤੰਦਰ ਦਾ, ਤੇ ਦੋਨੇ ਪਾਸੇ ਆ ਲੱਗਿਆ ਵਾ ਦੇਖੋ ਆਹ ਸਾਰਾ ਸਿਸਟਮ ਆ। ਆ ਇਹਦੇ ਹੈਗਾ ਉਹੀ ਘੋੜਾ ਗੇਅਰ ਜਿਹਨੂੰ ਆਪਾਂ ਕਹਿੰਦੇ ਆ, ਜਿੰਨੀ ਮਰਜ਼ੀ ਸਪੀਡ ਸਲੋ ਕਰ ਲਓ, ਸਿੱਧਾ ਹੀ ਲੋ ਹਾਈ ਦੇ ਵਿੱਚੋਂ ਹਾਈ ਕਰ ਲਓ, ਲੋ ਕਰ ਲਓ, ਕੋਈ ਤੁਹਾਨੂੰ ਲੋ ਹਾਈ ਮੀਡੀਅਮ ਜਿਹੜਾ ਆਪਾਂ ਕਹਿ ਦਿੰਦੇ ਆ ਉਹਦੀ ਤੁਹਾਨੂੰ ਕੋਈ ਲੋੜ ਹੀ ਨਹੀਂ ਮਹਿਸੂਸ ਹੋਣੀ ਵੀ ਕਿਸੇ ਪੱਖ ਤੋਂ ਤੁਹਾਨੂੰ ਲੋੜ ਮਹਿਸੂਸ ਹੋ ਜਾਊਗੀ, ਬਿਲਕੁਲ ਨਹੀਂ ਹੋਊਗੀ। ਸਿੰਕਰੋਮੈਸ਼ ਟਰਾਂਸਮਿਸ਼ਨ ਹੈ ਇਹਦਾ ਸਾਰਾ, ਆਹ ਲਿਖਿਆ ਹੋਇਆ ਸੀ ਮੈਸ਼, ਤੇ ਬੜਾ ਸਮੂਥਲੀ ਇਹਦੇ ਗੇਅਰ ਸ਼ਿਫਟ ਹੁੰਦੇ ਆ। ਤੇ ਮੈਨੂੰ ਜਿਹੜੀ ਸਾਰਿਆਂ ਤੋਂ ਇੰਪ੍ਰੈਸਿਵ ਚੀਜ਼ ਲੱਗੀ ਆ ਉਹ ਹੈਗੀ ਇਹਦੀ ਸਪੀਡ। ਤੁਸੀਂ ਇੱਕ ਵਾਰੀ ਆ ਕੇ ਤੇਜ ਟਰੈਕਟਰ ਨਾਭਾ, ਚਾਹੇ ਧੂਰੀ ਆ ਜਾਓ ਚਾਹੇ ਮਲੇਰਕੋਟਲਾ ਆ ਜਾਓ, ਇੱਕ ਵਾਰੀ ਆ ਕੇ ਇਹਨੂੰ ਪਹਿਲੇ ਲੋ 'ਚ ਤੋਰ ਕੇ ਦੇਖੋ, ਤੁਹਾਨੂੰ ਪਤਾ ਲੱਗੂਗਾ ਕਿ ਸਪੀਡਾਂ ਕਿੰਨੀਆਂ ਸੋਹਣੀਆਂ ਨੇ। ਪਹਿਲੇ ਲੋ ਤੋਂ ਦੂਜਾ, ਤੀਜਾ, ਚੌਥਾ, ਥੋੜਾ ਥੋੜਾ ਡਿਫਰੈਂਸ ਆ ਬਿਲਕੁਲ। ਅਗਲੀ ਗੱਲ ਆ ਗਈ ਵੀ ਜੇ ਆਪਾਂ ਹਾਈ ਦੀ ਗੱਲ ਕਰਦੇ ਹਾਂ, ਬਾਹੀ ਨੂੰ ਵੀ ਇਹਦੇ ਕੋਲ ਕੁੱਲ ਮਿਲਾ ਕੇ ਦੋ ਜਾਂ ਤਿੰਨ ਗੇਅਰ ਹੋ ਜਾਂਦੇ ਨੇ, ਮਤਲਬ ਇੰਨੀ ਵਧੀਆ ਸਪੀਡ ਆ। ਜਿਹੜੀ ਇਹਦੀ ਆਹ ਸਪੀਡ ਆ ਇਹਦੀ ਘੋੜੇ ਗੇਅਰ ਵਾਲੀ, ਇਦਾਂ ਦੀ ਸਪੀਡ ਆ ਜਿਹੜੀ ਉਹ ਦੂਜੇ ਟਰੈਕਟਰਾਂ ਦੇ ਹੋਰ ਦੇਖਣ ਨੂੰ ਮਿਲਦੀ ਨਹੀਂ। ਸੋ ਦੋ ਮਾਡਲ ਤਾਂ ਆਹ ਹੋ ਗਏ ਪਚਵੰਜਾ ਕੈਟਾਗਰੀ ਦਾ ਤੇ ਸੱਠ ਕੈਟਾਗਰੀ ਦਾ, ਹੋਰ ਤਾਂ ਕੁਝ ਰਹਿ ਨਹੀਂ ਗਿਆ। ਇੰਜਣ ਬਾਰੇ ਦੱਸਤਾ, ਜੇ ਕਿਤੇ ਰਹਿ ਗਿਆ ਆਪਾਂ ਫੇਰ ਕਰ ਲਾਂਗੇ। ਇੱਕ ਇਹਨਾਂ ਦਾ ਟਰੈਕਟਰ ਹੋਰ ਆਉਂਦਾ ਤਿੰਨ ਸਿਲੰਡਰ ਦੇ ਵਿੱਚ, ਜਿਹੜਾ ਬਹੁਤ ਬਿਊਟੀਫੁਲ ਟਰੈਕਟਰ ਆ। ਤੁਸੀਂ ਆਲੂਆਂ ਵਾਸਤੇ ਲੈਣਾ ਹੈ, ਹੋਰ ਕਿਸੇ ਕੰਮ ਵਾਸਤੇ ਲੈਣਾ, ਉਹਦੀ ਆਪਾਂ ਵੀਡੀਓ ਅਲੱਗ ਤੋਂ ਕਰਾਂਗੇ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਉਹ ਤਿੰਨ ਸਿਲੰਡਰ ਚ ਆਉਂਦਾ ਪੰਜਾਹ ਦੀ ਕੈਟਾਗਰੀ 'ਚ, ਅਗਲੀ ਗੱਲ ਆ ਵੀ ਜਿਹੜੀ ਇਹਨਾਂ ਦੀ ਆਰਸੀ ਆ, ਆਰਸੀ ਦੀ ਤੁਹਾਨੂੰ ਕਦੇ ਕੋਈ ਦਿੱਕਤ ਨਹੀਂ ਆਊਗੀ। ਇਹ ਡੀਆਈ ਚ ਆਉਂਦੇ ਨੇ B S three ਦੇ ਵਿੱਚ, ਕੋਈ B S four ਨਹੀਂ ਆਉਂਦੇ। ਤੇ ਜ- ਜਿਹੜੀ ਕਾਪੀ ਤੇ ਤੁਹਾਨੂੰ ਪਾਵਰ ਲਿਖੀ ਹੋਈ ਮਿਲਣੀ ਆ, ਉਹ ਪੰਜਾਹ ਹੀ ਮਿਲਣੀ ਆ, ਪਰ ਜਿਹੜੀ ਪਰਫਾਰਮੈਂਸ ਆ ਉਹ ਤੁਹਾਨੂੰ ਸੱਠ ਪਲੱਸ ਇਹਨਾਂ ਦੋਨਾਂ ਟਰੈਕਟਰਾਂ ਦੀ ਮਿਲੂਗੀ। ਇਹ ਤੁਹਾਡੀ ਆਪਣੀ ਚੋਇਸ ਆ ਕਿ ਤੁਸੀਂ ਕਿਹੜਾ ਲੈਣਾ ਚਾਹੁੰਦੇ ਹੋ ਜਾਂ ਕਿੱਦਾਂ ਲੈਣਾ ਚਾਹੁੰਦੇ ਹੋ। ਠੀਕ ਆ ਜੀ। ਸੋ ਇਹ ਨੀਲੇ ਰੰਗ 'ਚ ਵੀ ਆਉਂਦਾ ਟਰੈਕਟਰ, ਹਰਾ ਵੀ ਆਉਂਦਾ ਤੇ ਨੀਲਾ ਵੀ ਆਉਂਦਾ। ਜਿਹੜਾ ਮਰਜ਼ੀ ਰੰਗ ਆ ਜਿਹੜਾ ਤੁਸੀਂ ਐਜ਼ ਪਰ ਆਪਣੀ ਚੋਇਸ ਲੈ ਸਕਦੇ ਹੋ। ਤੇ ਮੇਰਾ ਖਿਆਲ ਆ ਸਾਰਾ ਕੁਝ ਕਲੀਅਰ ਆ, ਕੁਝ ਰਹਿ ਨਹੀਂ ਗਿਆ। ਜੇ ਰਹਿ ਗਿਆ ਭਾਈ ਫੇਰ ਕਰ ਲਾਂਗੇ। ਸੋ ਜਰੂਰ ਸੇਵਾ ਦਾ ਮੌਕਾ ਦਿਓ ਤੇ ਆਉਣ ਵਾਲੇ ਜਿਹੜੇ ਦਿਨ ਨੇ, ਤੀਹ, ਇਕੱਤੀ, ਇੱਕ ਮਸਤੂਆਣਾ ਸਾਹਿਬ ਵਿਖੇ ਸਪੈਸ਼ਲ ਇਹਨਾਂ ਤੇ ਆਫਰ ਦਿੱਤੀ ਜਾ ਰਹੀ ਆ, ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਡਿਸਕਾਊਂਟ ਮਿਲਣਾ ਪਰ ਟਰੈਕਟਰ। ਠੀਕ ਆ ਜੀ। ਸੋ ਚੰਗੀ ਲੱਗੀ ਹੋਊਗੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।